ਸਤ ਸਤਿ ਸਤੋ ਸਤੋ ਸਤਿ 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 ਸਤ ਜੀਨ ਦੀ ਫਿਲੂ ਕਿਹੜਾ ਮੰਡੀ ਦੇ ਵਿੱਚ ਜਿਹੜਾ ਬਾਸਮਤੀ ਦਾ ਭਾਅ ਉਹ 5500 ਰੁਪਏ ਪ੍ਰਤੀ ਕੁਇੰਟਲ ਰਿਹਾ ਤੇ ਸਰਸਾ ਦੇ ਵਿੱਚ 1509 ਦਾ ਭਾਅ ਚੱਲ ਰਿਹਾ 20 ਰੁਪਏ ਪ੍ਰਤੀ ਕੁਇੰਟਲ ਤੇ ਜੀਨ ਦੇ ਨਿਊ grain ਮਾਰਕੀਟ ਦੇ ਵਿੱਚ 4750 ਰੁਪਏ ਪ੍ਰਤੀ ਕੁਇੰਟਲ ਜਿਹੜਾ ਰਿਹਾ ਤੇ ਜੁਲਾਨਾ ਮੰਡੀ ਦੇ ਵਿੱਚ 1121 ਦਾ ਭਾਅ 4800 ਰੁਪਏ ਪ੍ਰਤੀ ਕੁਇੰਟਲ ਰਿਹਾ ਜੀ ਤੇ ਜੇਕਰ ਦੇਸ਼ ਦੀਆਂ ਹੋਰ ਨਾ ਮੰਡੀਆਂ ਦੀ ਗੱਲ ਕਰੀਏ ਕਿ ਭਾ ਕੀ ਕੀ ਰਹੇ ਨੇ ਤਾਂ ਉਹਨਾਂ ਦੇ ਵਿੱਚ ਇੱਕ ਵਾਰ ਬਲੋਟ ਮੰਡੀ ਦੇ ਭਾਅ ਤੁਹਾਨੂੰ ਫੇਰ ਦੱਸ ਦਿੰਨੇ ਆ ਕਿ 18 47 ਦਾ ਭਾਅ ਇੱਥੇ 3780 ਰੁਪਏ ਪ੍ਰਤੀ ਕੁਆਂਟਲ ਰਿਹਾ 17 18 ਇੱਥੇ 4495 ਰੁਪਏ ਤੇ 1401 4480 ਰੁਪਏ ਪ੍ਰਤੀ ਕੁਆਂਟਲ ਵੀ ਕੀ ਹੈ ਤੇ ਗੱਲ ਕਰੀਏ ਜੇਕਰ ਖਨੌਰੀ ਮੰਡੀ ਵਿੱਚ 17 18 ਦਾ ਭਾਅ 4710 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ 18 85 4650 ਰੁਪਏ ਪ੍ਰਤੀ ਕੁਆਂਟਲ ਰਿਹਾ। ਹਾਜਲਕਾ ਮੰਡੀ ਦੇ ਵਿੱਚ 11 21475 ਰੁਪਏ ਪ੍ਰਤੀ ਕੁਆਂਟਲ ਵਿਕੀ ਹੈ ਜੀ ਅੱਜ। ਇਸੇ ਤਰ੍ਹਾਂ ਨਰੇਲਾ ਮੰਡੀ ਦੇ ਵਿੱਚ 1509 ਦਾ ਭਾਅ 3841 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਕੋਟਪੂਰਾ ਮੰਡੀ ਦੇ ਵਿੱਚ 17 18 ਦਾ ਭਾਅ 4735 ਰੁਪਏ ਤੇ 14 101 ਦਾ ਭਾਅ 4465 ਰੁਪਏ ਪ੍ਰਤੀ ਕੁਆਂਟਲ ਰਿਹਾ ਹੈ। ਇਸੇ ਤਰ੍ਹਾਂ ਹੀ ਕੈਥਲ ਮੰਡੀ ਦੇ ਵਿੱਚ 17 18 ਦਾ ਭਾਅ 4685 ਰੁਪਏ ਪ੍ਰਤੀ ਕਵਾਂਟਲ ਜਿਹੜਾ ਰਿਹਾ ਜੀ ਸਰਸਾ ਮੰਡੀ ਦੇ ਵਿੱਚ ਪੀਬੀ1 ਦਾ ਭਾਅ 4560 ਰੁਪਏ ਪ੍ਰਤੀ ਕਵਾਂਟਲ ਰਿਹਾ ਤੇ 1847 ਦਾ ਭਾਅ ਜਿਹੜਾ ਰਿਹਾ ਉਹ 3900 ਰੁਪਏ ਪ੍ਰਤੀ ਕਵਾਂਟਲ ਰਿਹਾ ਟੋਹਾਣਾ ਮੰਡੀ ਦੇ ਵਿੱਚ 1121 47465 ਰੁਪਏ ਪ੍ਰਤੀ ਕਵਾਂਟਲ ਵਿਕੀ ਹੈ ਤੇ 1718 ਦਾ ਭਾਅ ਕੰਬੈਨ ਨਾਲ ਕੱਟੀ ਹੋਈ ਦਾ 4280 ਰੁਪਏ ਪ੍ਰਤੀ ਕਵਾਂਟਲ ਜਿਹੜਾ ਰਿਹਾ ਦੋਸਤੋ ਤਾਂ ਦੋਸਤੋ ਇਹ ਸੀ ਅੱਜ ਦੇ ਕੁਝ ਖਾਸ ਮੰਡੀਆਂ ਦੇ ਭਾਅ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਵੀਡੀਓ ਨੂੰ ਜੱਦ ਜੱਦਾ ਸ਼ੇਅਰ ਜਰੂਰ ਕਰਦਿਆ ਕਰੋ ਜੀ ਧੰਨਵਾਦ